ਸਰ ਕੀ ਹੈ ਬਰੁਆ ਮਾਨ ਸਰ ਮਾਨਯੋਗ ਸ਼੍ਰੀਮਤੀ ਤਨਪ੍ਰੀਤ ਕੌਰ ਜੀ ਆਈਪੀਐਸ ਕੁਮਿਸ਼ਨ ਪੁਲਿਸ ਜਿਲंधर ਅਤੇ ਸ਼੍ਰੀ ਮਨਪ੍ਰੀਤ ਸਿੰਘ ਜੀ ਡੀਸੀਪੀ ਅਰਵਸਟੀਗੇਹਾ ਤੇ ਐਡੀਸੀਪੀ ਸ਼੍ਰੀ ਜੰਤੀਪੁਰ ਆਈਪੀਐਸ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਸਟਾਫ ਦੀ ਟੀਮ ਨੇ ਸੰਦਰ কুমার ਦੇ ਇਚਾਰਜ ਨੇ ਤੇ ਕਾਫੀ ਰੱਗ ਦੀ ਖ਼ਬਰੀ ਕੀਤੀ ਸੀ ਜਿਹੜੇ ਚਾਹਦੇ ਆ ਪਹਿਲਾ 13 ਕਿਲੋ ਹੈਰਨ ਦੀ ਰਿਕਵਰੀ ਹੋਈ ਸੀ ਜਿਹਦੇ ਲਈ ਨੰਬਰ 8 ਤੇ ਪੁਚਾ ਦਰਜਾ 12299 2729 21685 ਜਿਹਦੇ ਚੰਦਿਆ ਬੈਕਵਰਡ ਬੈਂਕਰ ਦੇ ਵਿੱਚੋਂ ਸੁਖਪ੍ਰੀਤ ਜੋ ਕਿ ਅੰਮਰਸਾ ਦਾ ਰਹਿਣਾ ਲਾ ਜਿਹਦੇ ਕੋਲ 100 ਗ੍ਰਾਮ ਹੈਰਨ ਅਤੇ 10 ਪਿਸਟਲ ਬੱਤੀ ਬੋਰ ਤੇ 6 ਜਿੰਦਾਰੋਂ ਰਿਕਵਰੀ ਕੀਤੀ ਸੁਖਪ੍ਰੀਤਰ ਨੂੰ ਅੜਮੇ ਦਾ ਧੂਰਵੀ ਬੋਸ਼ੇਸ਼ਟੀ ਕੀਤੀ ਜਾ ਰਹੀ ਹੈ ਕਿ ਇਹਦੇ ਪਰਵਰਡ ਤੇ ਬੈਕਵਰਡ ਬੈਂਕਰ ਦੇ ਵਿੱਚ ਕੌਣ ਕੌਣ ਵਿਅਕਤੀ ਸ਼ਾਮਲ ਹੈ ਜਿਹਨਾਂ ਨੂੰ ਵੀ ਕਰਪਤਰ ਕੀਤਾ ਜਾਊਗਾ ਇਹ ਵਿਅਕਤੀ ਤੇ ਪਹਿਲਾ ਵੀ ਜਿਹੜਾ ਹੈਗਾ ਅੰਮ੍ਰਿਤਸਰ ਪੈਂਟ ਦੇ ਵਿੱਚ ਕੇਸ ਰਿਸਟੈਂਡਿੰਗ ਕੇਸ ਦਾਾਈ ਦੇ ਵਿੱਚ 3 ਸਾਲ ਦੀ ਹੋਰ ਰਹਿ ਕੇ ਆਇਆ ਸੀ ਅਤੇ ਇੱਕ ਐਸਾ ਵੀ ਜਮਾਨਤ ਤੇ ਬਾਹਰ ਆਇਆ ਅਤੇ ਸੰਗੁੰਨ ਦਾ ਕੰਮ ਕਰਦਾ ਨਾਲ ਤੇ ਹੁਣ ਦੁਬਾਰਾ ਫੇਰ ਟਰੱਕ ਦਾ ਲੋਪਟਾ ਦਾ ਕੰਮ ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਂਦੀ ਉਹਦੇ ਦੀ ਪ੍ਰਾਪਰਟੀ ਬਾਰੇ ਜਿੱਥੇ ਬੜੀ ਸਾਰਾ ਕਾਰਾ ਕਰਕੇ ਸੀ